ਤੁਹਾਡਾ?
ਮੇਰਾ ਨਾਮ ਹੈ ਜੀ ਦਿਲਬਾਗ ਸਿੰਘ ਤੇ ਮੈਂ ਵਾਸੀ ਹਾਂ ਮੇਨ ਗਲੀ ਧਵਨ ਕਲੋਨੀ, ਮਕਾਨ ਨੰਬਰ ਗਿਆਰਾਂ ਦਾ ਜੀ।
ਰਾਤੀ ਕੀ ਵਾਕਿਆ ਹੋਇਆ?
ਰਾਤੀ ਇਹ ਹੋਇਆ ਜੀ, ਸਾਡੇ ਤਕਰੀਬਨ ਮੇਨ ਗਲੀ ਦੇ ਵਿੱਚ ਸੱਤ ਨੰਬਰ ਮਕਾਨ ਤੋਂ ਲੈ ਕੇ ਗਿਆਰਾਂ ਨੰਬਰ ਮਕਾਨ ਤੱਕ ਚੋਰ ਇੱਕ ਮਕਾਨ ਤੋਂ ਦੂਜੇ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ ਦੇ ਵਿੱਚ ਗੇੜੇ ਮਾਰਦੇ ਰਹੇ ਆ। ਤੇ ਇਹਨਾਂ ਨੇ ਤਕਰੀਬਨ ਦੂਜੀ ਮੰਜ਼ਲ ਤੇ ਜਾ ਕੇ ਤੇ ਜਿਹੜੇ ਦਰਵਾਜ਼ੇ ਦੂਜੀ ਮੰਜ਼ਲ ਤੇ ਸੀਗੇ, ਉਹ ਸਾਰੇ ਤੋੜਨ ਦੀ ਕੋਸ਼ਿਸ਼ ਕੀਤੀ ਆ। ਉਹ ਤਾਂ ਕਿਸਮਤ ਚੰਗੀ ਆ ਵੀ ਉਹਨਾਂ ਤੋਂ ਦਰਵਾਜ਼ੇ ਜਾਲੀ ਵਾਲੇ ਤੋੜਤੇ ਤੇ ਮੇਨ ਦਰਵਾਜ਼ੇ ਨਹੀਂ ਟੁੱਟੇ। ਉਸ ਤੋਂ ਬਾਅਦ ਇਹ ਸਾਡਾ ਉਸਾਰੀ ਦੀ ਮਕਾਨ ਹੈ ਗਿਆਰਾਂ ਨੰਬਰ, ਉਹਦੇ ਵਿੱਚ ਅੱਗੇ ਵੀ ਪਹਿਲਾਂ ਤਿੰਨ ਵਾਰੀ ਚੋਰੀ ਹੋ ਚੁੱਕੀ ਹੈ। ਇੱਕ ਵਾਰੀ ਤਾਂ ਅਸੀਂ ਜਾ ਕੇ ਥਾਣੇ ਦਰਖਾਸਤ ਵੀ ਦੇ ਕੇ ਆਏ ਆ, ਮੇਰਾ ਖਿਆਲ ਅਠਾਰਾਂ ਸਤੰਬਰ ਦੀ ਡੇਟ ਹੈ, ਪਰ ਅੱਜ ਤੱਕ ਉਸ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਜ ਦੇ ਹੁਣ ਕੀ ਅੱਜ ਕੋਈ ਹੋਈ ਦਰਖਾਸਤ?
ਅੱਜ ਹੁਣ ਅਸੀਂ ਦਰਖਾਸਤ ਜਿਹੜੀ ਆ ਮਹੱਲੇ ਵਾਲੇ ਜਿਹੜੇ ਆ ਸਾਈਨ ਕਰਕੇ ਇਕੱਠੇ ਐਸਐਚਓ ਸਾਹਿਬ ਦੇ ਆਏ ਆ ਸਿਟੀ ਨੂੰ, ਤੇ ਦੇਖਦੇ ਆ ਵੀ ਇਹਦੇ ਰਿਗਾਰਡਿੰਗ ਉਹ ਕੀ ਕਾਰਵਾਈ ਇਨ ਫਿਊਚਰ ਕਰਦੇ ਆ। ਪਰ ਅਸੀਂ ਜਿਹੜੇ ਇੰਨੇ ਪਰੇਸ਼ਾਨ ਹੋ ਚੁੱਕੇ ਆ ਵੀ ਸਾਡੀ ਰਾਤਾਂ ਦੀ ਨੀਂਦ ਜਿਹੜੀ ਆ ਉਹ ਉੱਡੀ ਪਈ ਆ, ਕਿਉਂਕਿ ਅਸੀਂ ਮਕਾਨ ਬਣਾਉਣ ਦੇ ਤੇ ਸਰੀਆ ਵੀ ਆਉਣਾ, ਸੀਮੈਂਟ ਵੀ ਆਉਣਾ, ਉੱਥੇ ਹੋਰ ਵੀ ਸਮਾਨ ਜਿਹੜਾ ਹੈਗਾ ਸੈਂਟਰੀ ਵਗੈਰਾ ਦਾ, ਕਿੱਥੇ ਰੱਖੀਏ ਅਸੀਂ? ਤੇ ਨਾ ਸਾਰੀ ਰਾਤ ਅਸੀਂ ਕੈਮਰਿਆਂ ਦੇ ਮੂਹਰੇ ਬਹਿ ਸਕਦੇ ਹਾਂ, ਭਾਵੇਂ ਕੈਮਰੇ ਲੱਗੇ ਆ।
ਇੱਕ ਹੋਰ ਆਵਾਜ਼ ਆਈ ਸੀ, ਕੋਈ ਹਵਾਈ ਫਾਇਰ ਵੀ ਕੀਤੇ ਗਏ ਸੀ।
ਉਹਦੇ ਵਿੱਚ ਤੁਹਾਨੂੰ ਦੱਸਦੇ ਆ ਵੀ ਜਦੋਂ ਇਹ ਆਏ ਸਾਨੂੰ ਪਤਾ ਲੱਗਾ ਵੀ ਸਾਡੇ ਗੁਆਂਢੀ ਨੇ ਨਰੇਸ਼ ਕੁਮਾਰ ਸਚਦੇਵਾ ਜੀ, ਉਹਨਾਂ ਮੈਨੂੰ ਤਕਰੀਬਨ ਸਾਢੇ ਚਾਰ ਵਜੇ ਫੋਨ ਕੀਤਾ ਵੀ ਬੰਦੇ ਆ ਉੱਤੇ, ਖੜਕਾ ਬੜਾ ਹੋ ਰਿਹਾ। ਮੈਂ ਉੱਥੋਂ ਤੁਰੰਤ ਨਿਕਲਿਆ, ਵਾਈਫ ਮੇਰੀ ਆ, ਮੈਂ ਸ਼ੂਗਰ ਦਾ ਮਰੀਜ਼ ਆ, ਬੂਟ ਪਾ ਕੇ ਬਾਹਰ ਨਿਕਲਿਆ, ਪਰ ਮੈਂ ਚੱਪਲਾਂ 'ਚ ਹੀ ਨਿਕਲ ਆਇਆ। ਮੈਂ ਜਦੋਂ ਦੂਜੀ ਮੰਜ਼ਲ ਤੇ ਚੜ੍ਹਿਆ, ਹਨੇਰਾ ਸੀਗਾ, ਉੱਥੇ ਮੈਨੂੰ ਕੁਝ ਨਜ਼ਰ ਨਹੀਂ ਆਇਆ। ਮੈਂ ਸੋਚਿਆ ਵੀ ਜੇ ਲੱਗ- ਸੱਜੇ ਖੱਬੇ ਹੋਣਗੇ ਵੀ ਤਾਂ ਉਹਨਾਂ ਨੂੰ ਡਰ, ਮੈਂ ਹਵਾਈ ਫਾਇਰ ਕੀਤਾ। ਹਵਾਈ ਫਾਇਰ ਜਦੋਂ ਕੀਤਾ ਤੇ ਦੋ ਬੰਦੇ ਇਹ ਨਰੇਸ਼ ਕੁ- ਅ, ਅ, ਕੁਮਾਰ ਕਬਾੜੀਏ ਜਿਹੜੇ ਨੇ ਉਹਨਾਂ ਦੇ ਕੋਠੇ ਤੋਂ ਭੱਜਣ ਲੱਗੇ। ਮੈਂ ਮਗਰ ਤਿੰਨ ਫਾਇਰ ਫਿਰ ਕੀਤੇ ਆ। ਉਹ ਉੱਥੋਂ ਟੱਪ ਕੇ ਕੰਧ ਤੋਂ ਨਾਲ ਹੈਗਾ ਰਜੇਸ਼ ਕਪੂਰ ਦਾ ਘਰ, ਉੱਥੇ ਛਾਲ ਮਾਰ ਗਏ। ਉਹਨਾਂ ਦੇ ਘਰੋਂ ਟੱਪ ਕੇ ਤੇ ਅ, ਬੀਬੀ ਕੰਵਰਜੀਤ ਕੌਰ ਸੰਧੂ ਨੇ ਸਾਡੇ ਆਂਟੀ ਜੀ, ਉਹਨਾਂ ਦੇ ਘਰੇ ਤਕਰੀਬਨ ਚੌਦਾਂ ਪੰਦਰਾਂ ਫੁੱਟ ਬਣ ਜਾਂਦਾ ਥੱਲੇ ਉਹਨਾਂ ਦਾ, ਤੇ ਵਾਇਆ ਜਿਹੜਾ ਇੱਕ ਕੰਧ ਤੋਂ ਦੂਜੀ ਦਾ ਛੇ ਫੁੱਟ ਦਾ ਵਾਇਆ, ਸਾਹਮਣੇ ਜੰਗਲੇ ਨੂੰ ਤੇ ਛਾਲ ਮਾਰੀ, ਉੱਥੇ ਹੱਥ ਨਹੀਂ ਪਏ, ਉਂਗਲਾਂ ਦੇ ਨਿਸ਼ਾਨ ਲੱਗੇ ਆ। ਥੱਲੇ ਕਾਰ ਖੜੀ ਸੀ ਉਹਨਾਂ ਦੀ ਵੈਗਨਾਰ, ਕਾਰ ਦੇ ਉੱਤੇ ਡਿੱਗੇ ਆ। ਕਾਰ ਤੋਂ ਡਿੱਗ ਕੇ ਥੱਲੇ ਆ ਕੇ ਉਹਨਾਂ ਨੇ ਤੇ ਇਹਨਾਂ ਦੇ ਗੇਟ ਤਕਰੀਬਨ ਅੱਠ ਫੁੱਟ ਆ, ਉੱਤੇ ਛੁਰੀਆਂ ਵੀ ਲੱਗੀਆਂ, ਉਹ ਟੱਪ ਕੇ ਤੇ ਗਲੀ ਨੰਬਰ ਇੱਕ ਦੇ ਵਿੱਚ ਉਹ ਭੱਜ ਗਿਆ। ਜਿੰਨੇ ਚਿਰ ਅਸੀਂ ਥੱਲੇ ਆਏ ਮਕਾਨ ਤੋਂ, ਓਨਾ ਚਿਰ ਉਹ ਰਫੂ ਚੱਕਰ ਹੋ ਚੁੱਕੇ ਸੀ। ਪਰ।
ਮੇਰਾ ਨਾਮ ਸੰਜੇ ਭਾਗੀ ਹੈ ਜੀ, ਹਾਊਸ ਨੰਬਰ ਪੰਦਰਾਂ ਹੈ ਮੇਰਾ, ਧਵਨ ਕਲੋਨੀ ਮੇਨ ਰੋਡ ਦਾ ਵਾਸੀ ਹੈ। ਇਹ ਰਾਤ ਸਾਡੇ ਵਾਕਿਆ ਹੋਇਆ, ਜਿਹੜੇ ਦੋ ਚੋਰ ਸੀ ਉਹ ਸਾਡੇ ਆਸ ਪੜੋਸ ਛੱਤਾਂ ਤੇ ਫਿਰਦੇ ਰਹੇ ਨੇ। ਉਹ ਤਾਂ ਕਿਸਮਤ ਚੰਗੀ ਸੀ ਵੀ ਚਲੋ ਸਾਡੇ ਇੱਕ ਪੜੋਸੀ ਨੂੰ ਇਹ ਸ਼ੱਕ ਹੋਇਆ ਵੀ ਕੋਈ ਉੱਤੇ ਫਿਰਦਾ ਪਿਆ ਤੇ ਉਹ ਹੱਲਾਸ਼ੇਰੀ ਉਹਨਾਂ ਨੇ ਮਾਰੀ। ਪਰ ਇਹ ਆਏ ਦਿਨ ਹੀ ਇੱਥੇ ਕੁਛ ਨਾ ਕੁਛ ਹੁੰਦਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਉਹ ਇਸ ਵੱਲ ਧਿਆਨ ਦੇਣ ਤਾਂ ਕਿ ਲੋਕ ਆਪਣਾ ਅਮਨ ਚੈਨ ਨਾਲ ਸੋ ਸਕਣ।
ਤੇ ਆਪਣੇ ਘਰ 'ਚ ਸੁਰੱਖਿਅਤ ਰਹਿ ਸਕਣ।
ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਉੱਪਲ ਹੈ ਜੀ, ਵਾਸੀ।
ਹਾਂਜੀ, ਰਾਤੀ ਕੀ ਵਾਕਿਆ ਹੋਇਆ?
ਹਾਂਜੀ, ਰਾਤੀ ਦੋ ਵਜੇ ਦਾ ਟਾਈਮ ਸੀਗਾ ਜੀ। ਮੇਨ ਗਲੀ ਦੇ ਵਿੱਚ ਚੋਰ ਆਏ ਦੋ ਬੰਦੇ ਜੀ, ਉਹ ਵੇਖੇ ਗਏ ਨੇ, ਜਿਹੜੇ ਕਿ ਨਾਲ ਆਪਦੇ ਨਾਲ ਅੱਠ ਫੁੱਟ ਦੀ ਪੌੜੀ ਲੈ ਕੇ ਆਏ ਆ ਜੀ। ਅੱਠ ਫੁੱਟ ਦੀ ਪੌੜੀ ਲਿਆਉਣ ਦੇ ਬਾਵਜੂਦ ਲੈ ਕੇ ਆਏ ਆ। ਉਹਨਾਂ ਦਾ ਖੜਕਾ ਮਹਿਸੂਸ ਹੋਇਆ ਗੁਆਂਢੀਆਂ ਨੂੰ, ਉਹਨਾਂ ਨੇ ਫੋਨ ਕਰਕੇ ਦੂਜੇ ਗੁਆਂਢੀ ਨੂੰ ਦੱਸਿਆ ਜੀ। ਉਹ ਜਦੋਂ ਉੱਠੇ ਆ ਤੇ ਉਹ ਉੱਥੋਂ ਉੱਠਦੇ ਉੱਠਦੇ ਰਫੂ ਚੱਕਰ ਹੋ ਗਏ ਜੀ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹ ਜਿਹੜੇ ਚੋਰ ਏ, ਇਹਨਾਂ ਤੇ ਨੱਥ ਪਾਈ ਜਾਵੇ ਤੇ ਸਾਨੂੰ ਇਹਨਾਂ ਤੋਂ ਬਚਾਇਆ ਜਾਵੇ।